ਸਭ ਤੋਂ ਪਹਿਲਾਂ ਆਪਾਂ ਅੱਜ ਲਾਸ ਐਂਜਲਸ ਦੇ ਵਿੱਚ ਜਿਹੜੀ ਅੱਗ ਆ, ਉਹਦੇ ਸੰਬੰਧੀ ਰੋਜ਼ਾਨਾ ਦੀ ਤਰ੍ਹਾਂ ਅਪਡੇਟ ਕਰਾਂਗੇ, ਕਿਉਂਕਿ ਹਜੇ ਤੱਕ ਵੀ ਹਾਲਾਤ ਉਸੇ ਤਰ੍ਹਾਂ ਦੇ ਨੇ। ਦੂਜੀ ਅੱਜ ਸਭ ਤੋਂ ਮਹੱਤਵਪੂਰਨ ਖਬਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਜਿਹਦਾ ਸਿੱਧਾ ਅਮਰੀਕਾ ਦੇ ਨਾਲ ਵੀ ਸੰਬੰਧ ਆ, ਹਮਾਸ ਤੇ ਇਜ਼ਰਾਈਲ ਦੇ ਵਿਚਕਾਰ ਜੰਗਬੰਦੀ ਸੰਬੰਧੀ ਗੱਲਬਾਤ ਚੱਲ ਰਹੀ ਹੈ, ਉਹਦੇ ਬਾਰੇ ਅਪਡੇਟ ਤੁਹਾਡੇ ਨਾਲ ਗੱਲ ਕਰਨੀ ਹੈ। ਨਿਊ ਜਰਸੀ ਦੇ ਗਵਰਨਰ ਵੱਲੋਂ ਅਬਾਰਸ਼ਨ ਵਾਲੀਆਂ ਦਵਾਈਆਂ ਨੂੰ ਸਟਾਕ ਕਰਨਾ ਸ਼ੁਰੂ ਕਰ ਦਿੱਤਾ। ਡੋਨਾਲਡ ਟਰੰਪ ਨੇ ਆਉਣ ਦੇ ਵਿੱਚ ਹਜੇ ਪੰਜ ਦਿਨ ਆ, ਪਰ ਉਹ ਤੋਂ ਪਹਿਲਾਂ ਹੀ ਲੋਕਾਂ ਨੂੰ ਡਰ ਪਿਆ ਆ। ਇਹਦੇ ਬਾਰੇ ਗੱਲਬਾਤ ਕਰਾਂਗੇ। ਕੁਝ ਮਰ ਚੁੱਕੇ ਲੋਕਾਂ ਨੂੰ Social Security ਦਿੱਤੀ ਜਾ ਰਹੀ ਸੀ, ਉਹ ਕਈ ਮਿਲੀਅਨ ਡਾਲਰ ਦਾ ਇੱਕ ਰੋਕਿਆ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਖਾਣ ਪੀਣ ਵਾਲੀਆਂ ਵਸਤਾਂ ਦੇ ਵਿੱਚ ਇੱਕ ਰੈੱਡ ਡਾਈ ਪਾਈ ਜਾਂਦੀ ਹੈ ਉਹਦਾ ਲਾਲ ਰੰਗ ਕਰਨ ਦੇ ਲਈ, ਉਹਦੇ ਤੇ ਪਾਬੰਦੀ ਲੱਗੀ, ਕਹਿੰਦੇ ਇਹਦੇ ਨਾਲ ਕੈਂਸਰ ਹੁੰਦਾ। ਸਭ ਤੋਂ ਪਹਿਲੀ ਗੱਲ ਲਾਸ ਐਂਜਲਸ ਦੀ ਫਾਇਰ ਡਿਪਾਰਟਮੈਂਟ ਦੀ, ਅੱਗਾਂ ਜਿਹੜੀਆਂ ਨੇ ਹਜੇ ਵੀ ਖਤਰਨਾਕ ਨੇ, ਹਜੇ ਵੀ ਜਿਹੜੀ ਦੁਬਾਰਾ ਖਤਰਾ ਸਾਹਮਣੇ ਦੱਸਿਆ ਜਾ ਰਿਹਾ ਕਿ ਤੇਜ਼ ਹਵਾਵਾਂ ਖਤਰਾ ਪੈਦਾ ਕਰ ਸਕਦੀਆਂ ਹੈ। ਲਾਸ ਐਂਜਲਸ ਦੇ ਫਾਇਰ ਡਿਪਾਰਟਮੈਂਟ ਨੇ ਜਿੰਨੇ ਉਹਨਾਂ ਕੋਲ ਰਿਸੋਰਸਸ ਸੀਗੇ ਸਾਰੇ ਉਹਦੇ ਵਿੱਚ ਪਾਏ ਆ, ਸਟਾਫ ਜਿੱਥੇ ਉਹਨਾਂ ਨੂੰ ਵਧਾਉਣਾ ਚਾਹੀਦਾ ਸੀ ਉੱਥੇ ਵਧਾ ਦਿੱਤਾ ਆ। ਉਹਦੇ ਤੋਂ ਬਾਅਦ ਪ੍ਰੋਟੋਕਾਲ ਜਿਸ ਕਿਸਮ ਦਾ ਇਹਨਾਂ ਦਾ ਸੀਗਾ ਉਹਨੂੰ ਫਾਲੋ ਕਰਕੇ ਵਾਈਲਡ ਫਾਇਰ ਨੂੰ ਰਿਸਪੌਂਡ ਕੀਤਾ ਜਾ ਰਿਹਾ ਹੈ। ਲਾਸ ਐਂਜਲਸ ਫਾਇਰ ਡਿਪਾਰਟਮੈਂਟ ਦੇ ਚੀਫ ਨੇ ਅੱਜ ਬੁੱਧਵਾਰ ਨੂੰ ਇੱਕ ਨਿਊਜ਼ ਕਾਨਫਰੰਸ ਕੀਤੀ ਆ, ਉਹਦੇ ਵਿੱਚ ਆਪਣੀ ਸਾਰੀ ਸਟ੍ਰੈਟਜੀ ਬਾਰੇ ਦੱਸਿਆ ਹੈ। ਉਹਨਾਂ ਦਾ ਰਿਸਪੌਂਸ ਸੀਗਾ ਜਦੋਂ ਕੁਛ ਜਿਹੜੀਆਂ ਪਰਸੋਂ ਕੁਛ ਜਿਹੜੀਆਂ ਅਖਬਾਰਾਂ ਸੀਗੀਆਂ, ਖਾਸ ਤੌਰ ਦੇ ਉੱਤੇ ਲਾਸ ਐਂਜਲਸ ਟਾਈਮਜ਼ ਆ, ਉਹਨਾਂ ਨੇ ਰਿਪੋਰਟ ਕੀਤਾ ਸੀ ਕਿ ਫਾਇਰ ਡਿਪਾਰਟਮੈਂਟ ਜਿਹੜੇ ਹਜ਼ਾਰ ਇਹਨਾਂ ਕੋਲੇ ਫਾਇਰ ਫਾਈਟਰ ਸੀਗੇ, ਜਿੰਨੇ ਬੰਦੇ ਇਹਨਾਂ ਕੋਲੇ ਸੀਗੇ ਉਹਨਾਂ ਨੂੰ ਡਿਪਲੋਏ ਕਰਨ ਦੇ ਵਿੱਚ ਫੇਲ ਹੋ ਗਿਆ। ਬੰਦੇ ਇਹਨਾਂ ਕੋਲ ਸੀਗੇ, ਉਹਨਾਂ ਨੂੰ ਪਹਿਲਾਂ ਅੱਗ ਬੁਝਾਉਣ ਵਾਲੇ ਪਾਸੇ ਲਾਇਆ ਜਾ ਸਕਦਾ ਸੀ, ਪਰ ਉਹਨਾਂ ਕੋਲੋਂ ਲੱਗੇ ਨਹੀਂ, ਮੈਨੇਜ ਨਹੀਂ ਹੋਏ, ਇਸ ਕਰਕੇ ਅੱਗ ਜਿਹੜੀ ਇਹ ਬਹੁਤ ਜ਼ਿਆਦਾ ਵਧੀ ਹੈ। ਔਰ ਇਹ ਵੀ ਦੱਸਿਆ ਕਿ ਕਈ ਦਰਜਨਾਂ ਜਿਹੜੇ ਫਾਇਰ ਇੰਜਨ ਨੇ ਜਨਵਰੀ ਸੱਤ ਨੂੰ ਜਦੋਂ ਹੀ ਹਵਾ ਤੇਜ਼ ਹੁੰਦੀ ਆ ਉਹਦੇ ਤੋਂ ਪਹਿਲਾਂ ਇਧਰਲੇ ਪਾਸੇ ਪੈਲੀਸੇਡ ਫਾਇਰ ਦੇ ਵਿੱਚ ਲਾਏ ਜਾ ਸਕਦੇ ਸੀ, ਪਰ ਇਹਨਾਂ ਕੋਲੋਂ ਲੱਗੇ ਨਹੀਂ। ਜਿਹੜੀ ਉਹਨਾਂ ਦੀ ਪ੍ਰੀ ਪੋਜੀਸ਼ਨ ਸੀਗੀ ਜਿੱਥੇ ਉਹਨਾਂ ਨੂੰ ਲਾਇਆ ਜਾਣਾ ਚਾਹੀਦਾ ਸੀ, ਕਿਉਂਕਿ ਇਹ ਇਸ ਮਾਮਲੇ ਦੇ ਉੱਤੇ ਹੁਣ ਬਹੁਤ ਸਾਰੀ ਰਾਜਨੀਤੀ ਵੀ ਹੋ ਰਹੀ ਹੈ ਜਾਂ ਸਿੱਧੇ ਸਿੱਧੇ ਦੋਸ਼ ਵੀ ਲਾਏ ਜਾ ਰਹੇ ਆ ਕਿ ਕੀ ਇਹਦੇ ਲਈ ਕਿੰਨਾ ਕੁ ਬਚਾਇਆ ਜਾ ਸਕਦਾ ਸੀ, ਕੀ ਹੋ ਸਕਦਾ ਸੀ, ਕੀ ਕੀਤਾ ਗਿਆ ਤੇ ਭਵਿੱਖ ਦੇ ਵਿੱਚ ਕੀ ਕੀਤਾ ਜਾਊਗਾ। ਹੁਣ ਇੱਥੇ ਮੁੱਦਾ ਸਿਰਫ ਇਹ ਆ ਕਿ ਅੱਗ ਤੇਜ਼ੀ ਨਾਲ ਵਧਣ ਤੋਂ ਪਹਿਲਾਂ ਇਹਨਾਂ ਨੇ ਸਹੀ ਕੰਮ ਨਹੀਂ ਕੀਤਾ, ਖਾਸ ਤੌਰ ਦੇ ਉੱਤੇ ਜਿਹੜਾ ਇਹ ਡਿਪਾਰਟਮੈਂਟ ਸੀਗਾ ਇਹਨੇ, ਇਸ ਕਰਕੇ ਇਹ ਅੱਗ ਫੈਲ ਗਈ ਆ। ਹੁਣ ਉਹਦੇ ਸੰਬੰਧੀ ਇਹਨਾਂ ਨੇ ਸਿੱਧੀ ਆ ਕੇ ਨਿਊਜ਼ ਕਾਨਫਰੰਸ ਕੀਤੀ ਆ ਤੇ ਉਹਦੇ ਵਿੱਚ ਦੱਸਿਆ ਜਿਹੜੇ ਲਾਸ ਐਂਜਲਸ ਫਾਇਰ ਡਿਪਾਰਟਮੈਂਟ ਦੇ ਸਾਬਕਾ ਕੁਛ ਅਧਿਕਾਰੀ ਨੇ, ਕੁਛ ਇਹਨਾਂ ਦੇ ਅੰਦਰ ਦੀਆਂ ਜਿਹੜੀਆਂ ਰਿਕਾਰਡ ਨੇ, ਉਹ ਉਹਨਾਂ ਨੇ ਜਿਹੜਾ ਦੱਸਿਆ ਕਿ ਜਿਹੜੀ ਸਟਾਫ ਹੈਗਾ ਇਹਨਾਂ ਕੋਲੇ ਚਾਲੀ ਪਰਸੈਂਟ ਜਿਹੜੀ ਵਾਟਰ ਕੈਰਿੰਗ ਇੰਜਨਸ ਹੈਗੇ ਆ ਉਹ ਅਵੇਲੇਬਲ ਸੀਗੇ, ਉਹ ਫਾਇਰ ਫਾਈਟਰ ਨੂੰ ਬਾਕੀ ਜਿਹੜੇ ਆਰਡਰ ਨਹੀਂ ਕੀਤੇ ਗਏ ਸੈਕੰਡ ਸ਼ਿਫਟ ਦੇ ਲਈ, ਜਿੱਥੋਂ ਸਾਰੀ ਗੜਬੜ ਹੋਈ ਦੱਸੀ ਜਾ ਰਹੀ ਆ।
ਹੁਣ ਇਹਦੇ ਸੰਬੰਧੀ ਉਹਨਾਂ ਨੇ ਅਪਡੇਟ ਦਿੱਤੀ ਆ। ਸੋ ਉਹ ਕਹਿੰਦੇ ਅਸੀਂ ਇਮੀਡੀਏਟਲੀ ਯੂਟਿਲਾਈਜ਼ ਕੀਤਾ ਹੈ ਸਾਰਾ ਕੁਝ ਜੋ ਕੁਝ ਸਾਡੇ ਕੋਲ ਸੀਗਾ, ਜਿੱਥੇ ਤੱਕ ਅਸੀਂ ਕਰ ਸਕਦੇ ਸੀ ਉੱਥੇ ਤੱਕ ਕੀਤਾ ਆ। ਜਿੰਨਾ ਕੁ ਸਾਡੇ ਕੋਲ ਉਹ ਕਹਿੰਦੇ ਸਿਸਟਮ ਬਿਲਡ ਕੀਤਾ ਗਿਆ, ਜੋ ਕੋਈ ਸਾਡੇ ਕੋਲ ਹੈਗਾ ਉਸ ਹਿਸਾਬ ਦੇ ਨਾਲ ਅਸੀਂ ਕੀਤਾ ਜਾ ਰਿਹਾ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੀ ਜਿਹੜੀਆਂ ਨੇਬਰਹੁੱਡਸ ਨੇ ਇਹਨਾਂ ਨੂੰ ਬਚਾਉਣ ਦੇ ਲਈ ਕੁਝ ਜ਼ਿਆਦਾ ਕੀਤਾ ਜਾ ਸਕਦਾ ਸੀ। ਉਹ ਕਹਿੰਦੇ ਵੀ ਜਿਹੜੀ ਗੱਲ ਇਹਨਾਂ ਨੇ ਹੁਣ ਕਹੀ ਆ, ਉਹ ਕਹਿੰਦੇ ਮੈਨੂੰ ਲੱਗਦਾ ਕਿ ਜਿਹੜੇ ਮੁੱਢਲੇ ਰੂਪ ਦੇ ਵਿੱਚ ਅਸੀਂ ਬਿਲਕੁਲ ਓਨਾ ਵਾਧਾ ਕੀਤਾ ਜਿੰਨਾ ਸਾਨੂੰ ਕੀਤਾ ਜਾਣਾ ਚਾਹੀਦਾ ਸੀ। ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਸਾਡੀ ਕੋਈ ਗਲਤੀ ਨਹੀਂ ਹੈ। ਇਸੇ ਅੱਗ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਦੋ ਜਿਹੜੇ ਪੈਲੀਸੇਡ ਐਲੀਮੈਂਟਰੀ ਸਕੂਲ ਡਿਸਟਰੋਏ ਹੋਏ ਸੀ, ਉੱਥੇ ਕਲਾਸਿਸ ਦੁਬਾਰਾ ਸ਼ੁਰੂ ਕਰ ਦਿੱਤੀਆਂ ਗਈਆਂ। ਦੋ ਪੈਸੀਫਿਕ ਪੈਲੀਸੇਡ ਐਲੀਮੈਂਟਰੀ ਸਕੂਲ ਜਿਹੜੇ ਅੱਗ ਦੁਆਰਾ ਡਿਸਟਰੋਏ ਕਰ ਦਿੱਤੇ ਗਏ ਸੀ, ਉਹ ਅੱਜ ਬੁੱਧਵਾਰ ਨੂੰ ਦੋ ਨਵੀਆਂ ਲੋਕੇਸ਼ਨਸ ਦੇ ਉੱਤੇ ਵਾਪਸ ਸ਼ੁਰੂ ਕਰ ਲਏ ਗਏ ਆ। ਇੱਕ ਪਾਸੇ ਜਿੱਥੇ ਅੱਗ ਮਾਰ ਕਰ ਰਹੀ ਹੈ, ਸਾਰਾ ਬਚਾਅ ਕੀਤਾ ਜਾ ਰਿਹਾ, ਇਵੈਕੂਏਸ਼ਨ ਕੀਤੀ ਜਾ ਰਹੀ ਆ, ਉਹਦੇ ਨਾਲ ਨਾਲ ਹੀ ਇਹਨੂੰ ਦੁਬਾਰਾ ਸਾਰੇ ਕੁਛ ਨੂੰ ਦੁਬਾਰਾ ਸਿਸਟਮ ਦੇ ਵਿੱਚ ਲਿਆਉਣ ਦੇ ਯਤਨ ਵੀ ਨਾਲ ਨਾਲ ਹੀ ਕੀਤੇ ਜਾ ਰਹੇ ਆ। ਜਿਹੜਾ ਪੈਲੀਸੇਡ ਚਾਰਟਰ ਐਲੀਮੈਂਟਰੀ ਸਕੂਲ ਆ, ਉਹਨਾਂ ਦੀ ਮੀਟਿੰਗ ਹੋਈ ਆ ਤੇ ਬ੍ਰੈਂਟਵੁੱਡ ਐਲੀਮੈਂਟਰੀ ਸਾਇੰਸ ਜਿਹੜੇ ਹੈਗੇ ਆ ਉਹ ਪੰਜ ਮੀਲ ਉਹਦੇ ਤੋਂ ਪਰੇ। ਸੋ Los Angeles Unified School District ਦੇ ਜਿਹੜੇ ਸੁਪਰੀਟੈਂਡੈਂਟ ਨੇ, ਉਹਨਾਂ ਨੇ ਸਟੂਡੈਂਟਸ ਨੂੰ ਅੱਜ ਗ੍ਰੀਟਿੰਗ ਦਿੱਤੀਆਂ ਉਹਨਾਂ ਨੂੰ ਆਉਣ ਦੇ ਲਈ, ਔਰ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਸਾਰਾ ਕੰਮ ਸ਼ੁਰੂ ਕਰ ਰਹੇ ਹਾਂ। ਸੈਂਟਾ ਐਨਾ ਵਿੰਡਸ ਦੁਬਾਰਾ ਫੇਰ ਚਰਚਾ ਦੇ ਵਿੱਚ ਨੇ, ਅਗਲੇ ਹਫਤੇ ਵਾਪਸ ਫੇਰ ਆ ਸਕਦੀਆਂ। ਜਿਹੜੀ ਸਭ ਤੋਂ ਤੇਜ਼ ਸੈਂਟਾ ਐਨਾ ਵਿੰਡਸ ਇਹ ਫਾਈਨਲੀ ਜਿਹੜੀਆਂ ਹੋਈਆਂ ਘਟੀਆਂ ਆ ਅੱਜ ਬੁੱਧਵਾਰ ਨੂੰ ਬਾਅਦ ਦੇ ਵਿੱਚ, ਤੇ ਇਹ ਅਗਲੇ ਹਫਤੇ ਕਿਹਾ ਜਾ ਰਿਹਾ ਕਿ ਦੁਬਾਰਾ ਫੇਰ ਆ ਸਕਦੀਆਂ। ਇਹਦੇ ਨਾਲ ਜਿੱਥੇ ਕਿਤੇ ਅੱਗ ਬੁਝ ਚੁੱਕੀ ਆ, ਦੁਬਾਰਾ ਜਿਹੜੀ ਆ ਉਹ ਚੰਗਿਆੜੀ ਭਾਂਬੜ ਬਣ ਜਾਂਦੀ ਆ। ਇੱਕ ਗੋ ਫੰਡਮੀ ਪੇਜ ਬਾਰੇ ਸੰਬੰਧੀ, ਗੋ ਫੰਡਮੀ ਤੇ ਜਿਹੜਾ ਫੈਮਾ ਅਸਿਸਟੈਂਟ ਆ ਪੰਜ ਵਿਕਟਮਸ ਦੇ ਲਈ ਹੁਣ ਤੱਕ ਜਿਹੜਾ ਸੌ ਮਿਲੀਅਨ ਡਾਲਰ ਤੋਂ ਜ਼ਿਆਦਾ ਰੇਜ਼ ਕੀਤਾ ਗਿਆ ਕੈਲੀਫੋਰਨੀਆ ਵਾਈਲਡ ਫਾਇਰ ਦੇ ਲਈ। ਸੋ ਜਿਹੜੇ ਉਹ ਗੋ ਫੰਡਮੀ ਪੇਜ ਆ, ਉਹ ਵੀ ਇਹਦੇ ਸੰਬੰਧੀ ਕੁਛ ਜਿਹੜੇ ਫੰਡ ਰੇਜ਼ਿੰਗ ਐਫਰਟਸ ਆ, ਉਹ ਇਹਨਾਂ ਦੀ ਜਿੰਨੀ ਅਵੇਲੇਬਲ ਮਨੀ ਆ ਫੈਡਰਲ ਐਮਰਜੈਂਸੀ ਜਿਹੜੀ ਇਹਨਾਂ ਦੀ ਹੈਗੀ ਆ ਮੈਨੇਜਮੈਂਟ ਏਜੰਸੀ ਦੇ ਤਹਿਤ, ਉਹਨੂੰ ਇਹਨਾਂ ਨੇ ਹੱਦ ਲਾ ਦਿੱਤੀ ਕਿ ਇਹਦੇ ਤੱਕ ਅਸੀਂ ਹੱਦ ਲਾਉਂਦੇ ਆ। ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਆਰਥਿਕ ਮਦਦ ਉਹਨਾਂ ਨੂੰ ਦੇ ਸਕਦੀ ਹੈ ਜਿਨ੍ਹਾਂ ਦਾ ਘਰ ਚਲੇ ਗਿਆ, ਜਿਨ੍ਹਾਂ ਦੇ ਵਹੀਕਲ ਚਲੇ ਗਏ, ਜਾਂ ਕੋਈ ਉਹਨਾਂ ਦਾ ਜਿਹੜਾ ਨੈਚੁਰਲ ਡਿਜ਼ਾਸਟਰ ਆ, ਜੋ ਕੁਛ ਉਹਨਾਂ ਦੇ ਕੋਲ ਸੀਗਾ ਉਹਦੇ ਨਾਲ ਉਹ ਚਲਿਆ ਗਿਆ। ਪਰ ਇਹ ਫੰਡ ਅਵੇਲੇਬਲ ਉਹਦੀ ਕਾਸਟ ਨੂੰ ਕਵਰ ਕਰਨ ਦੇ ਲਈ ਕੀਤੇ ਜਾ ਸਕਦੇ ਆ ਜੇਕਰ ਉਹ ਕਿਸੇ ਹੋਰ ਸੋਰਸ ਦੁਆਰਾ ਕਵਰ ਨਾ ਕੀਤੇ ਗਏ ਹੋਣ, ਜਿੱਦਾਂ ਇੰਸ਼ੋਰੈਂਸ ਆ ਜਾਂ ਕੋਈ ਡੋਨੇਸ਼ਨ ਆ ਗੋ ਫੰਡਮੀ ਵਰਗਾ, ਫੇਰ ਉਹਦੀ ਮਦਦ ਕੀਤੀ ਜਾ ਸਕਦੀ ਹੈ। ਜੇ ਤੁਸੀਂ ਗੋ ਫੰਡਮੀ ਪੇਜ ਦੇ ਉੱਤੇ ਜਾ ਕੇ ਆਪਣੇ ਲਈ ਮਦਦ ਇਕੱਠੀ ਕਰ ਲਈ ਆ, ਉੱਥੇ ਜਿਹੜੀ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਆ ਉਹ ਇੱਕ ਲਿਮਟਿਡ ਹੱਦ ਤੱਕ ਮਦਦ ਕਰ ਸਕਦੀ ਆ।
ਦੋ ਹੋਰ ਲੋਕਾਂ ਨੂੰ ਚਾਰਜ ਕੀਤਾ ਗਿਆ ਅਗਜ਼ਨੀ ਦੀਆਂ ਘਟਨਾਵਾਂ ਦੇ ਵਿੱਚ। ਲਾਸ ਐਂਜਲਸ ਕਾਉਂਟੀ ਦੇ ਵਿੱਚ ਡਿਸਟ੍ਰਿਕਟ ਅਟਾਰਨੀ ਨੇ ਜਾਣਕਾਰੀ ਦਿੱਤੀ ਆ। ਉਹ ਕਹਿੰਦੇ ਅਸੀਂ ਇਹਨਾਂ ਇੱਕ ਵਿਅਕਤੀ ਨੂੰ ਫੜਿਆ ਆ ਜਿਹਨੇ ਇਸ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਕੀਤੀ ਆ, ਤੇ ਇਹ ਵੀ ਦੱਸਿਆ ਗਿਆ ਕਿ ਅੱਜ ਬੁੱਧਵਾਰ ਨੂੰ ਜਿਹੜੀ ਇਹਨਾਂ ਨੇ ਨਿਊਜ਼ ਨਿਊਜ਼ ਕਾਨਫਰੰਸ ਕੀਤੀ ਆ ਕਿ ਉਹਨੇ ਕਈ ਝਾੜੀਆਂ ਨੂੰ ਅੱਗ ਲਾ ਦਿੱਤੀ ਤੇ ਜਿਹੜੇ ਪੈਲੇਟ ਆ ਉਹਨਾਂ ਨੂੰ ਵੀ ਅੱਗ ਲਾਈ ਆ। ਇੱਕ ਹੋਰ ਵਿਅਕਤੀ ਨੂੰ ਚਾਰਜ ਕੀਤਾ ਗਿਆ ਇਸੇ ਮਾਮਲੇ ਦੇ ਵਿੱਚ। ਉਹਨੇ ਜਿਹੜੀ ਕੁਛ ਫ੍ਰੀ ਵੇ ਜਿਹੜਾ ਹੈਗਾ ਉਧਰਲੇ ਪਾਸੇ ਜਾ ਕੇ ਅੱਗ ਲਾਉਣ ਦੀਆਂ ਕੁਛ ਘਟਨਾਵਾਂ ਕੀਤੀਆਂ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਮਸਲਾ ਪੈਦਾ ਹੋ ਰਿਹਾ ਏਅਰ ਕੁਆਲਿਟੀ ਦਾ ਆ। Air quality index Los Angeles ਦੇ ਵਿੱਚ ਹੁਣ ਜਿੱਥੇ ਤੇ ਅੱਗ ਲੱਗੀ ਆ ਉੱਥੋਂ ਤੇ ਲੋਕਾਂ ਨੂੰ ਬਾਹਰ ਕੱਢ ਲਿਆ, ਪਰ ਨੇੜੇ ਤੇੜੇ ਬਹੁਤ ਬੁਰੀ ਹਾਲਤ ਆ। ਜਿਹੜੀ ਵੈਬਸਾਈਟ ਹੈ ਇਹਨਾਂ ਦੀ, ਉਹਦੇ ਉੱਤੇ ਅੱਜ ਤੁਸੀਂ ਬੁੱਧਵਾਰ ਸਵੇਰੇ ਜਾ ਕੇ ਦੇਖੋਗੇ ਏਅਰ ਨਾਓ ਡਾਟ ਜੀ ਓ ਵੀ ਦੇ ਉੱਤੇ, ਉਹਦੇ ਤੁਹਾਨੂੰ ਪਤਾ ਲੱਗਦਾ ਕਿ ਹਾਲਤ ਕਿੰਨੀ ਮਾੜੀ ਆ। ਜਿਹੜੀ ਹਵਾ ਇੱਧਰਲੇ ਪਾਸੇ ਨੂੰ ਆਈ ਆ ਉਹਦੇ ਨਾਲ ਹਵਾ ਦੀ ਕੁਆਲਿਟੀ, ਖਾਸ ਕਰ ਜਿਹੜੇ ਲੋਕ ਦਮੇ ਦਾ ਸ਼ਿਕਾਰ ਨੇ ਜਾਂ ਕੋਈ ਇੱਦਾਂ ਦੀ ਗੱਲਬਾਤ ਆ, ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਐਨ ਨਾਈਨਟੀ ਫਾਈਵ ਜਾਂ ਪੀ ਹੰਡਰਡ ਮਾਸਕ ਰੈਕਮੈਂਡ ਕੀਤੇ ਗਏ ਆ। ਹਾਲਾਂਕਿ ਐਨ ਨਾਈਨਟੀ ਫਾਈਵ ਦੇ ਨਾਲ ਵੀ ਇੰਨੀ ਜ਼ਿਆਦਾ ਬਚਾਅ ਨਹੀਂ ਹੁੰਦਾ, ਹੰਡਰਡ ਪਰਸੈਂਟ ਬਚਾਅ ਨਹੀਂ ਹੋ ਸਕਦਾ, ਪਰ ਉਹ ਕਹਿੰਦੇ ਨਾਈਨਟੀ ਫਾਈਵ ਪਰਸੈਂਟ ਤੱਕ ਬਚਾਅ ਹੋ ਸਕਦਾ। ਇਹਨਾਂ ਦੀ ਵਰਤੋਂ ਕਰੋ, ਬਾਹਰ ਨਿਕ- ਨਾ ਨਿਕਲੋ ਤੇ ਅੰਦਰ ਰਹਿਣ ਦੀ ਕੋਸ਼ਿਸ਼ ਕਰੋ ਜਿੰਨਾ ਚਿਰ ਰਿਹਾ ਜਾ ਸਕਦਾ ਆ। ਜਿਹੜੀ ਈ ਪੀ ਏ ਆ, ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਆ, ਉਹਨਾਂ ਨੇ ਜਿਹੜਾ ਇਹ ਕੋਈ ਇਮੀਡੀਏਟ ਥ੍ਰੈਟ ਆ ਉੱਥੇ ਇਸ ਕਿਸਮ ਦਾ ਵਾਈਲਡ ਫਾਇਰ ਦਾ, ਉਹਦੇ ਉੱਤੇ ਕੰਮ ਕੀਤਾ ਆ। ਤੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਰਿਕੁਐਸਟ ਕੀਤੀ ਸੀ ਫੈਡਰਲ ਸਰਕਾਰ ਨੂੰ ਕਿ ਜਿਹੜੇ ਸਾਰੇ ਹਾਊਸ ਹੋਲਡ ਹੈਜ਼ਰਡ ਵੇਸਟ ਆ ਉਹਨਾਂ ਨੂੰ ਹਟਾ ਲਿਆ ਜਾਵੇ। ਉਹਦੇ ਤਹਿਤ ਇਹਦੇ ਤੇ ਵੀ ਕੰਮ ਕੀਤਾ ਜਾ ਸਕਦਾ ਜਾ ਰਿਹਾ ਤਾਂ ਕਿ ਜਿੰਨੀਆਂ ਇਸ ਕਿਸਮ ਦਾ ਨੁਕਸਾਨ ਹੋ ਰਿਹਾ ਉਹਨੂੰ ਕਿਸੇ ਨਾ ਕਿਸ ਤਰ੍ਹਾਂ ਘਟਾਇਆ ਜਾ ਸਕੇ। ਅਗਲੀ ਦੋਸਤੋ, ਅੱਜ ਪੂਰੀ ਦੁਨੀਆ ਦੇ ਵਿੱਚ ਖਬਰ ਬਹੁਤ ਚਰਚਾ ਦੇ ਵਿੱਚ ਆ ਕਿ ਗਾਜ਼ਾ ਨੇ ਪੰਦਰਾਂ ਮਹੀਨੇ ਲਗਾਤਾਰ ਇੱਕ ਲੜਾਈ ਜਾਰੀ ਰਹੀ ਆ। ਉਸ ਲੜਾਈ ਨੂੰ ਹੁਣ ਇਜ਼ਰਾਈਲ ਤੇ ਹਮਾਸ ਦੇ ਦੋਵੇਂ ਦੇਸ਼, ਦੋਵੇਂ ਜਿਹੜੇ ਨੇ ਇਹ ਇੱਕ ਦੂਜੇ ਦੇ ਨਾਲ ਸਹਿਮਤ ਹੋ ਗਏ ਆ। ਸੀਜ਼ ਫਾਇਰ ਨੂੰ ਜਿਹੜਾ ਦੌਰਾਨ ਜਿਹੜਾ ਹਮਾਸ ਆ, ਗਾਜ਼ਾ ਦੇ ਜਿੰਨੇ ਬੰਦੇ ਇਹਨਾਂ ਨੇ ਫੜੇ ਆ ਉਹਨਾਂ ਨੂੰ, ਇਜ਼ਰਾਈਲੀ ਨਾਗਰਿਕਾਂ ਨੂੰ ਰਿਹਾ ਕਰੂਗਾ। ਇਸ ਇਹ ਕਰਨ ਦੇ ਵਿੱਚ ਵਿੱਚ ਜਿਹੜੀ ਜਿਹੜਾ ਇਜ਼ਰਾਈਲ ਆ ਉਹ ਵੀ ਹਮਾਸ ਦੇ ਲੋਕਾਂ ਨੂੰ ਛੱਡੂਗਾ। ਸੋ ਇਹ ਪੰਦਰਾਂ ਮਹੀਨੇ ਦੀ ਲੜਾਈ ਡੋਨਲਡ ਟਰੰਪ ਦੇ ਆਉਣ ਦੀ ਜਿੱਦਾਂ ਉਡੀਕ ਹੀ ਕੀਤੀ ਜਾ ਰਹੀ ਸੀ ਜਾਂ ਜੋ ਕਿ ਇਹਨਾਂ ਦਾ ਉਹਦੇ ਵਿੱਚ ਕੀ ਪ੍ਰਭਾਵ ਸੀਗਾ। ਹਾਲਾਂਕਿ ਹੁਣ ਤੱਕ ਜਿਹੜੀ ਸੀਜ਼ ਫਾਇਰ ਨੂੰ ਲੈ ਕੇ ਹੌਲੀ ਹੌਲੀ ਗੱਲ ਸਾਹਮਣੇ ਆ ਰਹੀ ਹੈ, ਇਹਦੀਆਂ ਡਿਟੇਲਸ ਸਾਹਮਣੇ ਫੇਰ ਆਉਣਗੀਆਂ। ਜਿਹੜੇ ਇਜ਼ਰਾਈਲੀ ਹੈਗੇ ਨੇ ਆਪਣੇ ਪ੍ਰਾਈਮ ਮਿਨਿਸਟਰ ਨੇਤਨਯਾਹੂ, ਉਹਨਾਂ ਦੇ ਆਫਿਸ ਦੇ ਵਿੱਚੋਂ ਇਹ ਪਤਾ ਲੱਗਾ ਕਿ ਹਮਾਸ ਦੇ ਨਾਲ ਸੀਜ਼ ਫਾਇਰ ਦੀ ਡੀਲ ਜਿਹੜੀ ਆ ਉਹ ਲਗਭਗ ਨੇੜੇ ਆ। ਆਖਰੀ ਡਿਟੇਲਸ ਜਿਹੜੀਆਂ ਉਹ ਜਾਰੀ ਕੀਤੀਆਂ ਜਾ ਰਹੀਆਂ। ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਜੋ ਬਾਈਡਨ ਨੇ, ਕਤਰ ਦੇ ਪੀਐਮ ਨੇ ਸ਼ੇਖ ਮੁਹੰਮਦ ਬਿਨ ਅਬਦੁਲ ਉਹ ਜਿਹੜੇ ਨੇ ਉੱਥੇ ਉਹਨਾਂ ਨੇ ਸੀਜ਼ ਫਾਇਰ ਦੀ ਜਿਹੜੀ ਪੁਸ਼ਟੀ ਕੀਤੀ ਹੈ ਤੇ ਸੀਜ਼ ਫਾਇਰ ਉੱਨੀ ਜਨਵਰੀ ਤੋਂ ਲਾਗੂ ਰਹੇਗਾ। ਅਲ ਜਜ਼ੀਰਾ ਨੇ ਰਿਪੋਰਟ ਕੀਤੀ ਹੈ, ਹੋਰ ਕਈ ਨਿਊਜ਼ ਏਜੰਸੀ ਨੇ ਇਸ ਮਾਮਲੇ ਦੇ ਵਿੱਚ ਰਿਪੋਰਟ ਕੀਤੀ ਹੈ। ਇਜ਼ਰਾਈਲ ਤੇ ਹਮਾਸ ਦੇ ਵਿਚਕਾਰ ਸੱਤ ਅਕਤੂਬਰ ਵੀਹ ਸੌ ਤੇਈ ਤੋਂ ਜੰਗ ਚੱਲ ਰਹੀ ਆ ਤੇ ਇਸੇ ਦੌਰਾਨ ਇਹਦੇ ਵਿੱਚ ਸੰਤਾਲੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਆ। ਸੋ ਇਹ ਇੱਕ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਹ ਤੋਂ ਅੱਗੇ ਹੋਊਗਾ ਕੀ? ਹਮਾਸ ਦੀ ਸ਼ਰਤ ਇਹ ਆ ਕਿ ਸੀਜ਼ਫਾਇਰ ਡੀਲ ਦੇ ਪਹਿਲੇ ਹਿੱਸੇ ਦੇ ਵਿੱਚ ਇਜ਼ਰਾਈਲੀ ਸੈਨਾ, ਇਜ਼ਰਾਈਲ ਦੀ ਜਿਹੜੀ ਸੈਨਾ ਆ, ਇਹ ਗਾਜ਼ਾ ਪੱਟੀ ਤੋਂ ਉਹਦੀ ਉਹਦੀ ਬਾਰਡਰ ਤੋਂ ਸੱਤ ਸੌ ਮੀਟਰ ਪਿਛਲੇ ਇਲਾਕੇ ਦੇ ਵਿੱਚ ਚਲੀ ਜਾਵੇ। ਫਿਲਹਾਲ ਇਸ ਸੀਜ਼ਫਾਇਰ ਡੀਲ ਦੇ ਇਜ਼ਰਾਈਲ ਦੀ ਜਿਹੜੀ ਕੈਬਨਿਟ ਆ ਉਹਨੂੰ ਉਹਦੇ ਵੱਲੋਂ ਕਰਨਾ ਹਜੇ ਫਾਈਨਲ ਕਰਨਾ ਬਾਕੀ ਆ। ਇਹਨੂੰ ਮਨਜ਼ੂਰੀ ਮਿਲ ਜਾਂਦੀ ਆ ਤਾਂ ਸੀਜ਼ਫਾਇਰ ਜਿਹੜਾ ਇਹ ਹੋ ਜਾਊਗਾ। ਸੋ ਇਹ ਇਹ ਅੱਜ ਇੱਕ ਵੱਡੀ ਘਟਨਾ ਆ ਪੂਰੇ ਵਿਸ਼ਵ ਦੇ ਉੱਤੇ। ਹਮਾਸ ਤੇ ਇਜ਼ਰਾਈਲ ਦੇ ਲੀਡਰ ਜਿਹੜੇ ਡਿਸਕਸ ਕਰ ਰਹੇ ਆ ਕਿ ਕਿਹੜੀ ਕਿਹੜੀ ਸੀਜ਼ਫਾਇਰ ਦੀ ਪੋਸੀਬਿਲਿਟੀ ਆ, ਕਿਹੜਾ ਕਿਹੜਾ ਇਹਦਾ ਪ੍ਰਿਜ਼ਨਰ ਐਕਸਚੇਂਜ ਕਿੱਦਾਂ ਹੋਣੀ ਆ, ਤੇ ਕੁਛ ਜਿਹੜੀਆਂ ਡਿਟੇਲਸ ਹਜੇ ਵੀ ਅਨਰਿਜ਼ੋਲਵਡ ਨੇ। ਜਿਹੜੀ ਡੀਲ ਆ ਇਹਦੇ ਵਿੱਚ ਤਿੰਨ ਫੇਜ਼ ਦੱਸੇ ਗਏ ਨੇ। ਸਟਾਰਟਿੰਗ ਜਿਹਦੇ ਵਿੱਚ ਗ੍ਰੈਜੂਅਲ ਇਜ਼ਰਾਈਲੀ ਜਿਹੜੀ ਫੌਜ ਆ ਵਿਦਡਰਾ ਕਰੂਗੀ, ਪਿੱਛੇ ਨੂੰ ਹੋਊਗੀ ਗਾਜ਼ਾ ਦੇ ਪਾਰਟਸ ਤੋਂ, ਤੇ ਜਿਹੜੇ ਪ੍ਰਿਜ਼ਨਰ ਜਾਂ ਦੂਜੇ ਉਹਨਾਂ ਨੇ ਫੜ ਕੇ ਰੱਖਿਆ ਉਹਨਾਂ ਨੂੰ ਛੱਡਣਗੇ। ਉਹ ਤੋਂ ਬਾਅਦ ਐਕਸਚੇਂਜ ਹੋਊਗੀ। ਹਮਾਸ ਜਿਹੜੇ ਆ ਤੇਤੀ ਇਜ਼ਰਾਈਲੀ ਹੈਗੇ ਆ ਜਿਨ੍ਹਾਂ ਦੇ ਵਿੱਚ ਔਰਤਾਂ, ਬੱਚੇ ਤੇ ਹੋਰ ਕਈ ਬਜ਼ੁਰਗ ਨੇ, ਉਹਨਾਂ ਨੂੰ ਛੱਡੂਗਾ। ਸੋ ਬਾਵਜੂਦ ਇਹਨਾਂ ਗੱਲਾਂ ਦੇ ਇਜ਼ਰਾਈਲੀ ਜਿਹੜੇ ਅਟੈਕ ਨੇ ਗਾਜ਼ਾ ਦੇ ਉੱਤੇ ਉਹ ਹੋ ਵੀ ਰਹੇ ਆ ਤੇ ਅੱਗੇ ਨਾਲੋਂ ਤੇਜ਼ੀ ਦੇ ਨਾਲ ਵੀ ਹੋ ਰਹੇ ਆ। ਇਹਦੇ ਨਾਲ ਕਈ ਹਜ਼ਾਰਾਂ ਜਿਹੜੇ ਪੈਲਸਟੀਨੀਅਨ ਨੇ ਔਰ ਸਿਵਿਲੀਅਨ ਨੇ ਉਹ ਮਾਰੇ ਜਾ ਰਹੇ ਆ। ਸੋ ਸਿਚੁਏਸ਼ਨ ਗਾਜ਼ਾ ਦੇ ਵਿੱਚ ਕਾਫੀ ਵੱਖਰੀ ਆ। ਇਹਦਾ ਵਿਸ਼ਵ ਪੱਧਰ ਦੇ ਉੱਤੇ ਬਹੁਤ ਵੱਡਾ ਸਬੰਧ ਆ। ਅਮਰੀਕਾ ਤੇ ਦੂਜੇ ਦੇਸ਼ ਜਿਹੜੇ ਇਹ ਤਰੀਕੇ ਲੱਭ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਸਟੇਬਿਲਿਟੀ ਹੋ ਜਾਵੇ ਸੀਜ਼ ਫਾਇਰ ਤੋਂ ਬਾਅਦ, ਸੋ ਇਹਦੇ ਵਿੱਚ ਜਿਹੜੀ ਪੈਲਸਟੀਨੀਅਨ ਅਥਾਰਟੀਜ਼ ਆ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾ ਰਿਹਾ। ਦੇਖੋ ਕਦੋਂ ਹੁੰਦਾ, ਪਰ ਅੱਜ ਦੁਨੀਆ ਦੇ ਵਿੱਚ ਸਾਰੀ ਨਿਗਾਹ ਇੱਧਰਲੇ ਪਾਸੇ ਟਿਕੀ ਆ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੁੰਦਾ ਕੀ ਆ। ਪੰਜ ਦਿਨ ਰਹਿ ਗਏ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੱਤਾ ਦੇ ਵਿੱਚ ਆਉਣ ਦੇ ਵਿੱਚ, ਤੇ ਉਹਨਾਂ ਦੇ ਆਉਣ ਦੇ ਨਾਲ ਲੋਕਾਂ ਨੂੰ ਡਰ ਕਈ ਤਰ੍ਹਾਂ ਦਾ ਪਿਆ ਆ। ਇਮੀਗ੍ਰੇਸ਼ਨ ਵਾਲਿਆਂ ਨੂੰ, ਦੂਜਿਆਂ ਨੂੰ, ਕਈ ਟੈਰਿਫਸ ਦਾ ਦੇਸ਼ਾਂ ਨੂੰ ਡਰ ਪਿਆ ਆ ਵੀ ਉਹਨਾਂ ਨੇ ਕੀ ਕਰਨਾ ਔਰ ਆਉਂਦੇ ਹੀ ਪਤਾ ਨਹੀਂ ਉਹਨਾਂ ਨੇ ਕੀ ਕਰ ਦੇਣਾ। ਇੱਕ ਜਿਹੜਾ ਸਭ ਤੋਂ ਵੱਧ ਚਿੰਤਾ ਦੇ ਵਿੱਚ ਲੋਕ ਨੇ ਜਿਹੜੇ ਅਬੋਰਸ਼ਨ ਦੇ ਸਪੋਰਟਰ ਨੇ, ਉੱਥੇ ਕੀ ਹੋ ਰਿਹਾ, ਜਿਵੇਂ ਨਿਊ ਜਰਸੀ ਦੇ ਗਵਰਨਰ ਨੇ ਫਿਲ ਮਰਫੀ, ਫਿਲ ਮਰਫੀ ਨੇ ਇੱਕ ਪਲਾਨ ਅਨਾਉਂਸ ਕੀਤਾ ਆ ਕਿ ਜਿਹੜੀ ਮਿਫਪ੍ਰਿਸਟੋਨ ਆ, ਮਿਫਪ੍ਰਿਸਟੋਨ ਇੱਕ ਉਹ ਦਵਾਈ ਆ ਜਿਹੜੀ ਅਬੋਰਸ਼ਨ ਦੇ ਲਈ ਵਰਤੀ ਜਾਂਦੀ। ਦੋ ਦਵਾਈਆਂ ਨੇ ਬੇਸਿਕਲੀ, ਉਹਨਾਂ ਦੇ ਵਿੱਚੋਂ ਇੱਕ ਮਿਫਪ੍ਰਿਸਟੋਨ ਆ। ਉਹ ਕਹਿੰਦੇ ਅਸੀਂ ਇਹਨੂੰ ਸਟਾਕ ਕਰ ਲੈਣਾ ਤਾਂ ਕਿ ਇਹਦੀ ਐਕਸੈਸ ਸਾਡੇ ਰਾਜ ਦੀਆਂ ਔਰਤਾਂ ਤੱਕ ਜ਼ਿਆਦਾ ਹੋਵੇ। ਅਸੀਂ ਜਾਣਦੇ ਆ ਅਬੋਰਸ਼ਨ ਦੇ ਮਾਮਲੇ ਦੇ ਵਿੱਚ ਜਿਹੜੇ ਡੈਮੋਕਰੈਟਸ ਨੇ ਉਹ ਬਹੁਤ ਖੁੱਲ੍ਹ ਦਿਲ ਨੇ। ਉਹ ਕਹਿੰਦੇ ਜਿਹੜੀ ਮਤਲਬ ਜਿਹੜੀ ਉਹਨਾਂ ਦੀ ਜੇ ਕਿਸੇ ਔਰਤ ਦਾ ਸਰੀਰ ਆ ਤਾਂ ਉਹਦੇ ਉੱਤੇ ਉਹਨਾਂ ਦਾ ਅਧਿਕਾਰ ਹੋਣਾ ਚਾਹੀਦਾ, ਅਬੋਰਸ਼ਨ ਕਰੇ ਜੋ ਮਰਜ਼ੀ ਕਰੇ ਉਹਦੀ ਮਰਜ਼ੀ ਹੈ, ਸਰਕਾਰ ਦੇ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ।
ਜਿਹੜੇ ਡੈਮੋਕਰੈਟਸ ਨੇ, ਜਿਹੜੇ ਮਾਫੀ ਚਾਹੁੰਦੇ ਰਿਪਬਲਿਕਨਸ ਨੇ, ਜਾਂ ਖਾਸ ਤੌਰ ਦੇ ਉੱਤੇ ਰਾਈਟ ਵਿੰਗ ਵਾਲੇ ਬਹੁਤ ਸਿਰੇ ਦੇ ਉੱਤੇ ਸੱਜੇ ਪੱਖੀ ਆ, ਉਹਨਾਂ ਦਾ ਕਹਿਣਾ ਆ ਕਿ ਇਹ ਕਤਲ ਆ। ਅਬੋਰਸ਼ਨ ਜਦੋਂ ਬੱਚਾ ਸਾਹ ਲੈਣ ਲੱਗ ਪਿਆ, ਉਹਦੀ ਧੜਕਣ ਅੰਦਰ ਆ ਗਈ, ਉਹਨੂੰ ਮਾਰਨਾ ਕਤਲ ਦੇ ਬਰਾਬਰ ਆ, ਜਿੱਦਾਂ ਕਿ ਤੁਸੀਂ ਅਡਲਟ ਨੂੰ ਜਾਂ ਬੱਚੇ ਨੂੰ ਜਿਉਂਦੇ ਜਾਗਦੇ ਨੂੰ ਮਾਰਦੇ ਉਹਦੇ ਬਰਾਬਰ। ਇਹਦੇ ਉੱਤੇ ਸਾਰੀ ਸਿਆਸਤ ਅਮਰੀਕਾ ਦੀ ਚੱਲਦੀ ਆ। ਹੁਣ ਜਿੱਥੇ ਜਿੱਥੇ ਡੈਮੋਕ੍ਰੈਟ ਗਵਰਨਰ ਨੇ, ਉਹਨਾਂ ਨੇ ਆਪਣੀਆਂ ਸਟੇਟਾਂ ਦੇ ਵਿੱਚ ਖੁੱਲ੍ਹ ਦਿੱਤੀ ਆ ਜਾਂ ਥੋੜ੍ਹੀ ਬਹੁਤੀ ਢਿੱਲ ਦਿੱਤੀ ਆ ਵੀ ਤੁਸੀਂ ਇਹਦੇ ਹਿਸਾਬ ਨਾਲ ਚੱਲ ਸਕਦੇ ਆ, ਤੁਸੀਂ ਅਬੋਰਸ਼ਨ ਕਰਾ ਸਕਦੇ ਆ, ਇਹ ਜਿਹੜੀ ਮਿਫੇਪ੍ਰਿਸਟੋਨ ਵਰਗੀਆਂ ਦਵਾਈਆਂ ਆ ਇਹ ਅਵੇਲੇਬਲ ਨੇ। ਹੁਣ ਜਦੋਂ ਡੋਨਲਡ ਟਰੰਪ ਆ ਰਹੇ ਆ ਤਾਂ ਇਹਦੇ ਤੋਂ ਬਾਅਦ ਇੱਕ ਅਨਸਰਟਨਟੀ ਆ, ਇੱਕ ਅਨਿਸ਼ਚਿਤਤਾ ਹੈ ਕਿ ਹੋ ਸਕਦਾ ਆਉਂਦੇ ਉਹ ਸਾਰਾ ਕੁਝ ਬੰਦ ਕਰ ਦੇਣ, ਫੈਡਰਲ ਲੈਵਲ ਤੇ ਕੁਝ ਇਦਾਂ ਦਾ ਅਨਾਉਂਸ ਕਰ ਦੇਣ, ਦਵਾਈ ਨਾ ਕਿਸੇ ਪਾਸਿਓਂ ਆਵੇ। ਇਸ ਗੱਲ ਲਈ ਇਹਨਾਂ ਨੇ ਨਿਊ ਜਰਸੀ ਦੇ ਗਵਰਨਰ ਜਿਹੜੇ ਕਿ ਡੈਮੋਕਰੈਟਸ ਨੇ, ਫਿਲ ਮਰਫੀ, ਉਹਨਾਂ ਨੇ ਇਹਨੂੰ ਸਟਾਕ ਕਰਨ ਦੀ ਗੱਲਬਾਤ ਕੀਤੀ ਆ। ਮਿਫੇਪ੍ਰਿਸਟੋਨ ਜਿਹੜੀ ਆ ਦੋ ਡਰੱਗ, ਜਿੱਦਾਂ ਮੈਂ ਪਹਿਲਾਂ ਦੱਸਿਆ, ਉਹਦੇ ਵਰਗੀਆਂ ਨੇ, ਉਹਦੇ ਵਿੱਚੋਂ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਉਹਨਾਂ ਦੇ ਵਿੱਚੋਂ ਇੱਕ ਆ। ਸੋ ਦੋ ਡਰੱਗ ਔਰ ਸੱਠ ਪਰਸੈਂਟ ਜਿਹੜੇ ਅਮਰੀਕਾ ਦੇ ਅਬੋਰਸ਼ਨ ਨੇ ਇਹਨਾਂ ਦੇ ਨਾਲ ਹੀ ਹੁੰਦੇ ਆ। ਜਿਹੜੀਆਂ ਨਾ ਸਿਰਫ ਇਹ ਜਿਹੜੀ ਇਹ ਲੀਗਲ ਹੈਗੀ ਆ ਨਿਊ ਜਰਸੀ ਦੇ ਵਿੱਚ, ਭਾਵੇਂ ਕਿ ਦੂਜੀਆਂ ਸਟੇਟਸ ਦੇ ਵਿੱਚ ਇਹਦੀ ਐਕਸੈਸ ਨਹੀਂ ਆ, ਨਿਊ ਜਰਸੀ ਦੇ ਵਿੱਚ ਇਹ ਜਿਹੜੀ ਐਕਸੈਸੀਬਲ ਆ, ਲਈ ਜਾ ਸਕਦੀ ਆ। ਹੁਣ ਇਹ ਮੂਵ ਇਸ ਕਰਕੇ ਹੋ ਰਿਹਾ ਕਿਉਂਕਿ ਫੈਡਰਲ ਰੈਸਟ੍ਰਿਕਸ਼ਨਸ ਲੱਗ ਸਕਦੀਆਂ ਅਬੋਰਸ਼ਨ ਦੇ ਉੱਤੇ ਜਿਹੜੇ ਡੋਨਲਡ ਟਰੰਪ ਐਡਮਿਨਿਸਟ੍ਰੇਸ਼ਨ ਦੇ ਥੱਲੇ, ਤੇ ਜਿਹੜੀਆਂ ਕਿਉਂਕਿ ਕਾਂਗਰਸ ਦੇ ਵਿੱਚ ਮੈਜੋਰਟੀ ਰਿਪਬਲਿਕਨ ਦੀ ਆ, ਉਹ ਰਿਪਬਲਿਕਨ ਜਿਹੜੇ ਅਬੋਰਸ਼ਨ ਦੇ ਖਿਲਾਫ ਆ। ਸੋ ਹੁਣ ਨਿਊ ਜਰਸੀ ਦੀ ਅਬੋਰਸ਼ਨ ਪ੍ਰੋਟੈਕਸ਼ਨ ਆ, ਸਟੇਟ ਨੇ ਪਹਿਲਾਂ ਹੀ ਪਾਸ ਕਰ ਦਿੱਤਾ ਆ ਇਹ ਲਾ ਜਿਹਦੇ ਵਿੱਚ ਅਬੋਰਸ਼ਨ ਰਾਈਟਸ ਜਿਹੜੇ ਆ ਉਹ ਇਹਨਾਂ ਨੂੰ ਕਿਹਾ ਗਿਆ ਕਿ ਉਹ ਸੇਫ ਰਹਿਣਗੇ, ਤੇ ਜਿਹੜੀ ਰਿਪਰੋਡਕਟਿਵ ਫਰੀਡਮ ਆ ਉਹਦੇ ਉੱਤੇ ਵੀ ਇਹਨਾਂ ਨੇ ਖੁੱਲ੍ਹ ਦਿੱਤੀ ਆ। ਭਵਿੱਖ ਦੇ ਵਿੱਚ ਕੀ ਹੁੰਦਾ, ਇਹ ਗਵਰਨਰ ਕੀ ਸੋਚਦੇ ਆ, ਉਹ ਕਹਿੰਦੇ ਸਾਨੂੰ ਪਤਾ ਨਹੀਂ, ਪਰ ਅਜੇ ਤੱਕ ਉਹ ਯਤਨ ਕਰ ਰਿਹਾ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾ ਸਕੇ। ਗਵਰਨਰ ਮਰਫੀ ਨੇ ਉਹ ਇਹ ਵੀ ਚਾਹੁੰਦੇ ਆ ਕਿ ਜਿਹੜਾ ਆਊਟ ਆਫ ਪਾਕਟ ਕਾਸਟ ਆ ਉਹਨੂੰ ਵੀ ਐਲੀਮੀਨੇਟ ਕੀਤਾ ਜਾ ਸਕੇ। ਜਦੋਂ ਇਹਨੂੰ ਨੈਸ਼ਨਲ ਕੰਟੈਕਸਟ ਦੇ ਵਿੱਚ ਦੇਖਦੇ ਆ ਤਾਂ ਅਬੋਰਸ਼ਨ ਰਾਈਟਸ ਜਿਹੜੇ ਰੈਸਟ੍ਰਿਕਟਡ ਨੇ ਅਠਾਰਾਂ ਸਟੇਟਾਂ ਦੇ ਵਿੱਚ ਬੈਨ ਹੈਗਾ, ਬਾਕੀ ਸਾਰੀਆਂ ਦੇ ਵਿੱਚ ਅਬੋਰਸ਼ਨ ਜਿਹੜਾ ਦੂਜੀਆਂ ਸਟੇਟਸ ਦੇ ਵਿੱਚ ਲਾ ਅਬੋਰਸ਼ਨ ਨੂੰ ਲਿਮਿਟ ਕਰਦੇ ਆ, ਜਾਂ ਕਹਿ ਲਓ ਕਿ ਜਿਹੜੇ ਕੋਰਟ ਨੇ ਉਹਨਾਂ ਦੁਆਰਾ ਇਹਨੂੰ ਰੋਕਿਆ ਜਾ ਚੁੱਕਿਆ। ਸੋ ਇਸ ਸਬੰਧ ਦੇ ਵਿੱਚ ਹੁਣ ਡੋਨਲਡ ਟਰੰਪ ਦੇ ਆਉਣ ਤੋਂ ਪਹਿਲਾਂ ਇਹ ਸਟੇਟਾਂ ਕੀ ਕਰਦੀਆਂ ਆ, ਇਹ ਸੋਚ ਰਹੀਆਂ ਨੇ। ਦੂਜੀਆਂ ਜਿਹੜੀਆਂ ਸਟੇਟਾਂ ਨੇ, ਖਾਸ ਕਰ ਜਿਹੜੀਆਂ ਡੈਮੋਕ੍ਰੈਟਿਕ ਲੈਡ ਸਟੇਟਸ ਨੇ, ਕੈਲੀਫੋਰਨੀਆ ਆ, ਮੈਸਾਚੂਸੀ ਆ, ਉਹ ਵੀ ਇਹਨੂੰ ਜਮ੍ਹਾਂ ਕਰ ਰਹੇ ਆ ਅਬੋਰਸ਼ਨ ਪਿਲਸ ਨੂੰ, ਤਾਂ ਕਿ ਕੋਈ ਵੀ ਪੋਟੈਂਸ਼ੀਅਲ ਫੈਡਰਲ ਰੈਸਟ੍ਰਿਕਸ਼ਨ ਹੁੰਦੀ ਆ ਤਾਂ ਉਹਨੂੰ ਰੋਕਿਆ ਜਾ ਸਕੇ। ਸੋ ਔਰਤਾਂ ਜਿਹੜੀਆਂ ਨੇ ਉਹ ਅਲਟਰਨੇਟਿਵ ਦੇਖ ਰਹੀਆਂ ਨੇ ਇਹਨਾਂ ਸਟੇਟਸ ਦੇ ਵਿੱਚ ਜਿਹੜੀਆਂ ਅਬੋਰਸ਼ਨ ਬੈਨਸ ਨੇ, ਉੱਥੇ ਕੋਈ ਨਾ ਕੋਈ ਉਹ ਜਿਹੜੀਆਂ ਆਨਲਾਈਨ ਪ੍ਰੋਵਾਈਡਰ ਦੇਖ ਰਹੀਆਂ, ਕਿਉਂਕਿ ਆਨਲਾਈਨ ਤੇ ਕਿਤੇ ਵੀ ਦਿੱਤੀ ਜਾ ਸਕਦੀ ਆ। ਸੋ ਉਹ ਇੱਕ ਇਸ ਵੇਲੇ ਨਵਾਂ ਜਿਹੜਾ ਮਾਮਲਾ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਆ ਰਿਹਾ ਆ। ਯੂ ਐਸ ਟ੍ਰੈਜਰੀ ਤੇ Social Security ਐਡਮਿਨਿਸਟ੍ਰੇਸ਼ਨ, ਜਿਹਨੂੰ ਐਸ ਐਸ ਏ ਕਹਿੰਦੇ ਆ, ਉਹ ਇਸ ਵੇਲੇ ਇਕੱਠੇ ਹੋ ਕੇ ਕੰਮ ਕਰ ਰਹੇ ਆ ਕਿ ਇੱਕ ਜਿਹੜੀ ਪੈਸਾ ਇੱਕ ਪਾਸੇ ਜਾ ਰਿਹਾ ਹੈ ਉਹਨੂੰ ਰੋਕਿਆ ਜਾ ਸਕੇ ਤੇ ਦੂਜਾ ਜਿਹੜਾ ਚਲੇ ਗਿਆ ਆ ਉਹਨੂੰ ਵਾਪਸ ਲਿਆਂਦਾ ਜਾ ਸਕੇ। ਜਿਨ੍ਹਾਂ ਲੋਕਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੇ ਨਾਂ ਦੇ ਉੱਤੇ ਸਰਕਾਰ ਦਾ ਪੈਸਾ ਉਹਨਾਂ ਦੀ ਮਦਦ ਲਈ ਜਾ ਰਿਹਾ। ਹੁਣ ਤੱਕ ਦੱਸਿਆ ਜਾ ਰਿਹਾ ਕਿ ਇਹ ਯਤਨ ਜਿਹੜਾ ਸਾਂਝਾ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਐਸ ਐਸ ਏ ਦਾ ਜਿਹੜਾ ਡੈਥ ਰਿਕਾਰਡ ਆ, ਟ੍ਰੈਜਰੀ ਦੇ ਇਹ ਇਹਨਾਂ ਨੇ ਇਕੱਠੇ ਹੋ ਕੇ ਇਕੱਤੀ ਮਿਲੀਅਨ ਡਾਲਰ ਦੀਆਂ ਰੋਂਗਫੁਲ ਪੇਮੈਂਟਸ ਰਿਕਵਰ ਕੀਤੀਆਂ, ਯਾਨੀ ਇਕੱਤੀ ਮਿਲੀਅਨ ਡਾਲਰ ਇਹਨਾਂ ਦੇ ਖਾਤੇ ਵਿੱਚ ਪਾਇਆ ਜਾ ਚੁੱਕਿਆ ਸੀ ਜਿਹੜਾ ਉਹਨਾਂ ਨੇ ਪਾਸੇ ਲਿਆਂਦਾ ਆ। ਜਿਹੜਾ ਐਸ ਐਸ ਏ ਦਾ ਡਾਟਾ ਬੇਸ ਆ, ਉਹ ਫੁੱਲ ਇੱਕ ਮਤਲਬ ਡੈਥ ਮਾਸਟਰ ਫਾਈਲ ਆ, ਜਿਹਦੇ ਵਿੱਚ ਇੱਕ ਸੌ ਬਤਾਲੀ ਮਿਲੀਅਨ ਰਿਕਾਰਡ ਆ ਇਹਨਾਂ ਲੋਕਾਂ ਦਾ ਜਿਹੜੇ ਜਿਨ੍ਹਾਂ ਦੀ ਮੌਤ ਹੋ ਗਈ ਆ ਲਗਭਗ ਅਠਾਰਾਂ ਸੌ ਨੜਿਨਵੇਂ ਤੋਂ ਬਾਅਦ ਦੇ ਵਿੱਚ। ਉਹਦੇ ਨਾਲ ਇਹਨੂੰ ਮਿਲ ਕੇ ਦੇਖਿਆ ਜਾ ਰਿਹਾ। ਹੁਣ ਹੁਣ ਕਾਂਗਰਸ ਜਿਹੜੀ ਆ, ਉਹਨਾਂ ਨੇ ਟ੍ਰੈਜਰੀ ਨੂੰ ਟੈਂਪਰੇਰੀ ਇੱਕ ਐਕਸੈਸ ਦੇ ਦਿੱਤੀ ਸੀ ਕਿ ਇਹ ਡਾਟਾਬੇਸ ਵਕਤੀ ਤੌਰ ਦੇ ਉੱਤੇ ਦੇਖ ਸਕਦੇ ਆ ਦਸੰਬਰ ਵੀਹ ਸੌ ਤੇਈ ਤੋਂ ਲੈ ਕੇ ਵੀਹ ਸੌ ਛੱਬੀ ਤੱਕ, ਜਿਹੜਾ ਇਹ ਵੀਹ ਸੌ ਇੱਕੀ ਦੇ ਵਿੱਚ ਕਾਨੂੰਨ ਬਣਾਇਆ ਸੀ ਉਹਦੇ ਤਹਿਤ। ਹੁਣ ਇਹਦੇ ਨਾਲ ਹੋਊਗਾ ਕੀ, ਜਿਹੜੀ ਟ੍ਰੈਜਰੀ ਆ ਅੰਦਾਜ਼ਾ ਲਾ ਰਹੀ ਆ ਕਿ ਇਹਦੇ ਨਾਲ ਘੱਟੋ ਘੱਟ ਅਸੀਂ ਹੋਰ ਉਹ ਕਹਿੰਦੇ ਦੋ ਸੌ ਪੰਦਰਾਂ ਮਿਲੀਅਨ ਡਾਲਰ ਇਹਨਾਂ ਤਿੰਨ ਸਾਲ ਦੇ ਸਮੇਂ ਦੌਰਾਨ ਰਿਕਵਰ ਕਰ ਲਾਂਗੇ। ਔਰ ਉਹ ਇਹ ਚਾਹੁੰਦੇ ਆ ਕਿ ਇਸ ਐਸ ਐਸ ਏ ਦੇ ਡਾਟਾਬੇਸ ਤੱਕ ਸਾਨੂੰ ਪਰਮਾਨੈਂਟ ਐਕਸੈਸ ਦੇ ਦਿਓ, ਸਾਡੇ ਕੋਲੇ ਪੱਕਾ ਪਤਾ ਹੋਵੇ ਕਿਸੇ ਵਿਅਕਤੀ ਦੀ ਮੌਤ ਹੋ ਗਈ ਹੈ। ਜਿਹੜਾ ਟ੍ਰੈਜਰੀ ਡਿਪਾਰਟਮੈਂਟ, ਜਿਹੜਾ ਖਜ਼ਾਨਾ ਮਹਿਕਮਾ ਆ ਅਮਰੀਕਾ ਦਾ, ਉਹ ਚਾਹੁੰਦਾ ਆ ਕਿ ਇਹਨਾਂ ਦੇ ਨਾਲ ਸਾਨੂੰ ਐਕਸੈਸ ਦੇ ਦਿਓ ਤਾਂ ਕਿ ਇਹਨਾਂ ਤੋਂ ਸਾਨੂੰ ਸਾਰਾ ਕੁਝ ਪੱਕਾ ਹੀ ਪਤਾ ਲੱਗਦਾ ਸਵੇ ਤੇ ਜਿਹਦੇ ਨਾਲ ਫਰਾਡ ਜਿਹੜੇ ਆ ਜਾਂ ਟੈਕਸ ਪੇਅਰ ਦੀ ਮਨੀ ਆ ਉਹਨੂੰ ਰੋਕਿਆ ਜਾ ਸਕੇ। ਇਹ ਸਾਰੇ ਕੁਛ ਦਾ ਇੱਕ ਯਤਨ ਇਹ ਵੀ ਆ ਕਿ ਸਰਕਾਰ ਦਾ ਜਿਹੜਾ ਵੱਡਾ ਮਕਸਦ ਆ ਕਿ ਉਹ ਵੇਸਟ ਨੂੰ ਰੋਕਣਾ ਆ, ਮਤਲਬ ਮਰੇ ਵਿਅਕਤੀਆਂ ਦੇ ਨਾਂ ਦੇ ਉੱਤੇ ਪੈਸਾ ਜਾਈ ਜਾਂਦਾ, ਉਹ ਕਿਹਨੂੰ ਜਾਈ ਜਾਂਦਾ ਜਾਂ ਕੋਈ ਹੋਰ ਲੈ ਰਿਹਾ, ਉਹਦੀ ਉਹ ਉਸ ਫਰਾਡ ਨੂੰ ਵੀ ਰੋਕਣਾ ਆ। ਤੇ ਦੂਜੀ ਗੱਲ, ਜਿਹੜੀ ਪਬਲਿਕ ਫੰਡਸ ਦਾ ਅਬਿਊਜ਼ ਹੋ ਰਿਹਾ ਉਹਨੂੰ ਵੀ ਇਹ ਰੋਕਣਾ ਚਾਹੁੰਦੇ ਆ। ਜਿਹੜੇ ਬਣਨ ਜਾ ਰਹੇ ਰਾਸ਼ਟਰਪਤੀ Trump ਨੇ, ਉਹ ਇਸ ਵੇਲੇ ਤੁਹਾਨੂੰ ਪਤਾ ਕਿ ਸੇਵ ਅਮਰੀਕਾ ਦੇ ਏਜੰਡੇ ਤਹਿਤ ਖਾਸ ਤੌਰ ਦੇ ਉੱਤੇ ਜ਼ੋਰ ਦੇ ਰਹੇ ਆ ਕਿ ਜਿੰਨਾ ਪੈਸਾ ਬਚ ਸਕਦਾ, ਜਿੱਧਰਲੇ ਪਾਸਿਓਂ ਬਚ ਸਕਦਾ, ਜਿੱਥੇ ਵੇਸਟ ਹੋ ਰਿਹਾ ਉਹਨੂੰ ਜਿੰਨੀ ਜਲਦੀ ਰੋਕਿਆ ਜਾ ਸਕਦਾ ਉਹਨੂੰ ਰੋਕੋ। ਅਸੀਂ ਰੋਜ਼ ਲਗਭਗ ਗੱਲ ਕਰਦੇ ਹਾਂ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਯਾਨੀ ਕਿ ਡੌਜ, ਜਿਹਨੂੰ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ ਲੀਡ ਕਰ ਰਹੇ ਨੇ ਇਸ ਵੇਲੇ, ਉਹਦਾ ਕੰਮ ਇਹੀ ਆ ਕਿ ਆਹ ਜਿਹੜਾ ਪੈਸਾ ਜਾ ਰਿਹਾ, ਜੇ ਜੇ ਦੋ ਤਿੰਨ ਸੌ ਮਿਲੀਅਨ ਡਾਲਰ ਜਿਹੜੇ ਲੋਕਾਂ ਦੀ ਮੌਤ ਹੋ ਚੁੱਕੀ ਆ ਉਹਨਾਂ ਦੇ ਖਾਤਿਆਂ ਵਿੱਚ ਜਾਂਦਾ ਰੋਕਿਆ ਜਾ ਸਕਦਾ, ਤਾਂ ਲੱਗਦਾ ਇਹ ਕਾਮਯਾਬ ਹੋ ਜਾਂਦੇ ਆ ਇਹਦੇ ਵਿੱਚ। ਦੂਜੀ ਗੱਲ ਇਹ ਆ ਕਿ ਹੱਲੇ ਇਹ ਅਨਕਲੀਅਰ ਆ।
ਕਿ ਜਿਹੜੀ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਆ, ਉਹ ਭਵਿੱਖ ਦੇ ਵਿੱਚ ਕੀ ਕਰੂਗੀ, ਕੀ ਇਹਨੂੰ ਪਰਮਾਨੈਂਟ ਕਰਦੀ ਹੈ, ਐਸਐਸਏ ਦੇ ਡੈਥ ਡੈਥ ਰਿਕਾਰਡ ਦੇ ਉੱਤੇ ਟ੍ਰੈਜਰੀ ਜਿਹੜਾ ਹੈਗਾ ਉਹ ਪੂਰਾ ਆਪਣਾ ਉਹਨਾਂ ਨੂੰ ਐਕਸੈਸ ਮਿਲਦੀ ਆ, ਉਹਨੂੰ ਦੇਖ ਸਕਦੇ ਆ ਜਾਂ ਨਹੀਂ। ਪਰ ਇਸ ਗੱਲਬਾਤ ਦੇ ਉੱਤੇ ਚਰਚਾ ਇਸ ਵੇਲੇ ਜ਼ਰੂਰ ਚੱਲ ਰਹੀ ਆ ਤੇ ਇਹ ਲੱਗਦਾ ਕਿ ਜਿਹੜੇ ਡੋਨਲਡ ਟਰੰਪ ਨੇ ਵਾਅਦੇ ਕੀਤੇ ਆ, ਉਹਨਾਂ ਦੇ ਉੱਤੇ ਖਰੇ ਉਤਰ ਰਹੇ ਆ ਕਿ ਜਿੱਥੇ ਵੀ ਵੇਸਟ ਹੋ ਰਹੀ ਆ, ਜਿੱਥੇ ਕਿਤੇ ਵੀ ਕੋਈ ਨੁਕਸਾਨ ਹੋ ਰਿਹਾ, ਜਿੱਥੋਂ ਕਿਤੋਂ ਵੀ ਟੈਕਸ ਪੇਅਰ ਦਾ ਪੈਸਾ ਬਚਾਇਆ ਜਾ ਸਕਦਾ, ਇਹ ਬਚਾਉਣਗੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।